ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Amrit Dairy Farm ਦੇ ਉੱਤੇ। ਅੱਜ ਦੀ ਵੀਡੀਓ ਪਿੰਡ ਭੋਡੀਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਪੈ ਜਾਂਦੀ ਹੈ। ਭਗਤਾ, ਥਰਾਜ, ਜਲਾਲ, ਆਕਲੀਆ, ਸਮਾਧ ਭਾਈ, ਇਹ ਇਹਦੇ ਆਸ-ਪਾਸ ਦੇ ਪਿੰਡ ਹੈ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇੱਕ ਨੀਲੀ ਰਾਵੀ ਵਿੱਚ ਪੈਂਦੀ ਮੱਝ ਦਿਖਾਉਣੀ ਹੈ। ਸੋ ਦੇਖੋ ਇੱਧਰ ਨੂੰ। ਸੋ ਦੂਜੇ ਸੂਏ ਮੱਝ ਸੂਣ ਵਾਲੀ ਹੈ ਇਹ। ਬਾਕੀ ਸਾਰੀ ਡਿਟੇਲ ਆਪਾਂ ਬਾਈ ਤੋਂ ਲੈਨੇ ਆ। ਪਿੰਡ ਭੋਡੀਪੁਰਾ, ਜ਼ਿਲ੍ਹਾ ਬਠਿੰਡਾ। ਆਓ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਤਾਂ ਨਾਮ ਦੱਸ ਦਿਓ ਜੀ ਆਪਣਾ।
ਮੇਰਾ ਨਾਮ ਜੀ ਸਰਬਜੀਤ ਸਿੰਘ, ਸਾਬਕਾ ਪੰਚਾਇਤ ਮੈਂਬਰ, ਪਿੰਡ ਭੋਡੀਪੁਰਾ, ਜ਼ਿਲ੍ਹਾ ਬਠਿੰਡਾ।
ਮੋਬਾਈਲ ਨੰਬਰ ਬੋਲ ਦਿਓ ਜੀ ਮਾੜਾ।
98722 83450 ਜੀ।
ਠੀਕ ਹੈ, ਤੇ ਜਿਹੜੀ ਆਪਾਂ ਮੱਝ ਵੇਚਦੇ ਹਾਂ, 91 ਸੂਏ ਹੈ ਜੀ ਇਹ?
ਇਹ ਦੂਜੇ ਸੂਏ ਸੂਣੀ ਹੈ ਜੀ।
ਤੇ ਪਹਿਲੇ ਸੂਏ ਦਾ ਕੀ ਰਿਕਾਰਡ ਇਹਦਾ?
ਪਹਿਲੇ ਸੂਏ ਦਾ ਜੀ ਇਹਦਾ ਰਿਕਾਰਡ ਹੈ, 6 ਕਿਲੋ ਦੇ ਨੇੜੇ ਨੇ ਦੁੱਧ ਦਿੱਤਾ ਜੀ ਪਹਿਲੇ ਸੂਏ ਡੰਗ ਦਾ 12 ਕਿਲੋ।
ਠੀਕ ਹੈ, ਕਿੰਨਾ ਟਾਈਮ ਦੁੱਧ ਦੇ ਦਿੰਦੀ ਹੈ?
ਦੁੱਧ ਜੀ ਇਹ ਮਤਲਬ 2 ਕੁ ਮਹੀਨੇ ਪਹਿਲਾਂ ਛੱਡੀ ਹੈ ਜੀ।
2 ਕੁ ਮਹੀਨੇ ਪਹਿਲਾਂ ਛੱਡੀ, ਠੀਕ ਹੈ ਜੀ। ਆਹ ਸਰੀਰ ਦੀ ਬਣਤਰ ਤੁਸੀਂ ਦੇਖ ਲਓ ਦੋਸਤੋ, ਲੇਵਾ ਚੈੱਕ ਕਰ ਲਓ। ਇੱਕ ਨਗੀਨਾ ਹੀ ਤੁਹਾਨੂੰ ਦਿਖਾਉਣਾ, ਨੀਲੀ ਰਾਵੀ ਵਿੱਚ ਪੈਂਦਾ। ਜਿਹੜੇ ਸ਼ੌਕੀਨ ਵੀਰ ਹੋਣਗੇ ਉਹ ਬਾਈ ਨਾਲ ਕੰਟੈਕਟ ਕਰ ਲਿਓ। ਤੇ ਕੀ ਮੁੱਲ ਬਾਈ ਰੱਖਿਆ ਇਹਦਾ?
ਮੁੱਲ ਜੀ ਇਹਦਾ ਵੀਡੀਓ ਤੇ ਆਪਣੇ
ਫੋਨ ਤੇ ਕਰ ਲਓ, ਫੋਨ ਤੇ ਮੁੱਲ ਬਾਈ ਫੋਨ ਤੇ ਹੋ ਜਾਣਾ। ਬਾਕੀ ਤੁਹਾਨੂੰ ਸਾਰੀ ਡਿਟੇਲ। ਖੋਲਿਓ ਬਾਈ, ਮਾੜਾ ਜਿਹਾ ਤੋਰ ਕੇ ਦਿਖਾਇਓ ਜੀ ਉਹਨੂੰ। ਲਓ ਜੀ, ਥਣ ਤੁਸੀਂ ਚੈੱਕ ਕਰ ਲਓ, ਕੱਲੇ ਕੱਲੇ ਥਣ ਆ, ਲੇਵਾ ਚੈੱਕ ਕਰ ਲਓ। ਨੀਲੀ ਰਾਵੀ ਵਿੱਚ ਪੈਂਦੀ ਹੈ, ਵਧੀਆ ਮੱਝ ਆ। ਡਿਟੇਲ ਦੱਸਤੀ ਆ ਤੇ ਵੀਡੀਓ ਦੇਖਣ ਵਾਸਤੇ ਧੰਨਵਾਦ ਜੀ।